ਇਹ ਆਪਣੇ ਬਾਈ ਜੀ ਇਸ ਪਿੰਡ 'ਚ ਰਹਿੰਦੇ ਆ। ਇਹ ਹੁਣ ਗਏ। ਇਹ ਪਿੰਡ ਦਾ ਚੌਂਕ ਹੈ ਜੀ ਤੇ ਪਿੰਡ ਦਾ ਨਾਂ ਹੈਗਾ ਕੋਨੀਓਲੋ। ਸੋ ਇਟਲੀ ਦਾ ਪਿੰਡ ਹੈ। ਇਟਲੀ 'ਚ ਜਦੋਂ ਆਪਾਂ ਆਏ ਸੀ ਤੇ ਇੱਥੇ ਲਿਖਿਆ ਆਇਆ ਸੀ, ਮਤਲਬ ਕਿ ਸੌਰੀ ਲਿਖਿਆ ਨਹੀਂ, ਇੱਥੇ ਅਸੀਂ ਪਹੁੰਚੇ ਸੀ ਤੇ ਇਹ ਪਿੰਡ ਦਾ ਨਾਂ ਹੈਗਾ ਕੋਨੀਓਲੋ। ਉਹ ਸਾਡਾ ਘਰ ਹੈ ਜਿੱਥੇ ਆਪਾਂ ਰਹਿੰਦੇ ਪਏ, ਜਿੱਥੇ ਰਿਸ਼ਤੇਦਾਰਾਂ ਕੋਲ ਸਟੇ ਕੀਤਾ। ਤੇ ਇਹ ਪਿੰਡ ਦਾ ਚੌਂਕ ਹੈ ਤੇ ਨਾਲ ਹੀ ਇਹ ਪਿੰਡ ਦੀ ਬਹੁਤ ਵੱਡੀ ਚਰਚ ਹੈ ਤੇ ਇਹ ਪਿੰਡ ਦੀ ਘੰਟੀ ਜੀ ਹੈ ਜਿਹੜੀ ਸਮੇਂ-ਸਮੇਂ ਸਿਰ ਵੱਜਦੀ ਰਹਿੰਦੀ, ਸਾਰੇ ਪਿੰਡ 'ਚ ਦੀ ਜਾਂਦੀ। ਤੇ ਇਹ ਰੈੱਡ ਲਾਈਟ ਹੈ, ਇਹ ਆਟੋਮੈਟਿਕ ਚੱਲਦੀ ਰਹਿੰਦੀ ਜੀ ਵੀਹ ਵੀਹ ਸਕਿੰਟਾਂ ਬਾਅਦ, ਪੰਦਰਾਂ ਪੰਦਰਾਂ ਸਕਿੰਟਾਂ ਬਾਅਦ। ਕੀ ਹਾਲ ਜੀ?
ਵਲੌਗਿੰਗ ਭਾਜੀ,
ਹਾਂਜੀ ਹਾਂਜੀ।
ਕੀ ਨਾਮ ਤੁਹਾਡਾ ਪੇਜ ਦਾ ਜੀ? ਕੀ ਕੀ ਕੈਪਚਰ ਕਰੇ ਇਟਲੀ ਚ?
ਲਓ ਜੀ, ਹੁਣੇ ਇੱਕ ਉਹ ਬਾਈ ਨੂੰ ਮਿਲੇ, ਉਹ ਬਾਈ ਜਾ ਰਿਹਾ ਸੀ, ਉਹ ਆਦਮਪੁਰ ਤੋਂ ਹੈ ਤੇ ਪੰਜਾਬ ਆਦਮਪੁਰ ਜਿਹੜਾ, ਤੇ ਉਹ ਹੁਣੇ ਆਇਆ, ਹਜੇ ਦਸ ਦਿਨ ਹੋਏ ਤੇ ਸਿੱਧਾ ਇਸੇ ਪਿੰਡ ਹੀ ਆਇਆ ਤੇ ਦੱਸ ਰਿਹਾ ਹਜੇ ਕੰਮ ਹੈ ਨਹੀਂ। ਤੇ ਮੈਂ ਕਿਹਾ ਵੀਡੀਓ 'ਚ, ਕਹਿੰਦਾ ਨਹੀਂ ਵੀਡੀਓ 'ਚ ਨਾ ਲਓ, ਤੇ ਚਲੋ ਕੋਈ ਨਾ। ਤੇ ਆਹ ਪਿੰਡ ਦਾ ਨਾਂ ਹੈ ਜੀ ਜਿੱਥੇ ਪਿੰਡ ਅਸੀਂ ਠਹਿਰੇ ਸੀ, ਕੋਨੀ ਕੋਨੀਓਲੋ ਇਹ ਲਿਖਿਆ ਹੋਇਆ। ਬਹੁਤ ਸੋਹਣਾ ਪਿੰਡ ਹੈ ਤੇ ਛੋਟਾ ਵੀ ਨਹੀਂ ਕਹਿ ਸਕਦੇ ਤੇ ਬਹੁਤਾ ਵੱਡਾ ਵੀ ਨਹੀਂ ਕਹਿ ਸਕਦੇ ਇਸ ਪਿੰਡ ਨੂੰ। ਤੇ ਇੱਕ ਖਾਸੀਅਤ ਮੈਂ ਉਹ ਦੱਸਿਆ, ਪਿੰਡ ਦੇ ਵਿੱਚ ਲਾਈਟ ਹੈ। ਇਹ ਇੱਕ ਪਿੰਡ ਦੇ ਵਿੱਚ ਲਾਈਟ ਹੈ ਜਿਹੜੀ ਆਟੋਮੈਟਿਕ ਚੱਲਦੀ ਰਹਿੰਦੀ। ਜਿੱਦਾਂ ਹੁਣ ਰੈੱਡ ਹੋ ਗਈ ਨਾ ਤੇ ਇੱਧਰੋਂ ਗੱਡੀ ਆ ਰਹੀ ਹੈ ਤੇ ਆਪਣੇ ਬੰਦੇ ਆ ਜਿਹੜੇ ਆ ਰਹੇ ਆ, ਇਹਨਾਂ ਨੂੰ ਹੀ ਛੱਡ ਕੇ ਆਏ ਸੀ, ਹੁਣ ਇੱਥੇ ਰੁਕ ਗਏ ਆ ਤੇ ਅਸੀਂ ਹੁਣ ਬਸ ਪੈਕਿੰਗ ਪੁਕਿੰਗ ਸਾਡੀ ਚੱਲ ਰਹੀ ਆ। ਤੇ ਆਹ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ ਕਿ ਇਟਲੀ ਦੇ ਪਿੰਡਾਂ ਦੇ ਵਿੱਚ ਵੀ ਕੈਮਰੇ ਲੱਗੇ ਹੋਏ ਆ, ਸਪੀਡ ਕੈਮਰਾ ਜਿਹਨੂੰ ਕਹਿ ਦਿੰਦੇ ਆ। ਆਹ ਤੇ ਰੋਡ ਦੇ ਨਾਲ ਨਾਲ ਅਸੀਂ ਜਾ ਰਹੇ ਨਾ, ਤੇ ਘਰ ਜਿਹੜੇ ਨੇ ਇੱਥੇ ਉਹ ਥੋੜੇ ਇੰਡੀਆ ਦੇ ਨਾਲ ਰਲਦੇ ਮਿਲਦੇ ਆ ਜੀ, ਜਿੱਦਾਂ ਇੰਡੀਆ ਦੇ ਘਰ ਹੈ ਨਾ, ਆਹ ਵੇਖੋ ਇੰਡੀਆ ਦੇ ਘਰਾਂ ਵਾਂਗ ਆ, ਥੋੜੇ ਜਿਹੇ ਰਲਦੇ ਮਿਲਦੇ। ਆਹ ਹੈਗਾ ਜੀ ਕੈਮਰਾ, ਇਹ ਵਾਲਾ ਕੈਮਰਾ ਜਿਹੜਾ ਸਪੀਡ ਚੈੱਕ ਕਰਦਾ ਤੁਹਾਡੀ। ਤੇ ਇੱਧਰ ਵੀ ਹੈ ਤੇ ਉੱਧਰ ਵੀ ਹੈ, ਦੋਨੋਂ ਸਾਈਡਾਂ ਤੇ। ਤੇ ਇੱਥੇ ਜ਼ਿਆਦਾ ਖੇਤੀਬਾੜੀ ਦਾ ਕੰਮ ਹੈ ਜੀ ਇਸ ਪਿੰਡਾਂ ਦੇ ਵਿੱਚ। ਤੇ ਆਹ ਟਰੈਕਟਰ ਦੇਖੋ ਤੁਸੀਂ, ਟਰੈਕਟਰ ਕੀ ਪੂਰਾ ਮਤਲਬ ਕਿ ਕਹਿ ਲਓ ਵੱਡੀ ਮਸ਼ੀਨ ਹੀ ਹੈ।
ਤੇ ਆ ਇਹ ਪਿੰਡਾਂ ਨੂੰ ਜਾਂਦਾ ਰਸਤਾ, ਬਾਕੀ ਪਿੰਡਾਂ ਨੂੰ। ਤੇ ਆਹ ਜਿਹੜੇ ਕੈਮਰੇ ਦੀ ਗੱਲ ਹੈ, ਹਰ ਇੱਕ ਪਿੰਡ ਦੇ ਵਿੱਚ ਇੱਥੇ ਲੱਗਾ ਹੋਇਆ। ਸ਼ਹਿਰ ਦੇ ਵਿੱਚ ਹੋਰ ਟਾਈਪ ਦੇ ਕੈਮਰੇ, ਬਟ ਇਹ ਪਿੰਡ 'ਚ ਹੈ। ਤੇ ਆ ਉੱਤੇ ਜਿਹੜੀ ਫੋਟੋ ਦੇਖ ਰਹੇ ਹੋ ਨਾ, ਇੱਥੇ ਦੀ ਪੁਲਿਸ ਦੀ ਇਹ ਕੈਪ ਹੈ, ਇਹ ਵਾਲੀ। ਇੱਥੇ ਦੀ ਪੁਲਿਸ ਜਿਹੜੀ ਉਹ ਇਦਾਂ ਦੀ ਕੈਪ ਪਾਉਂਦੀ ਹੈ, ਤਾਂ ਕਰਕੇ ਸਾਰਿਆਂ ਨੂੰ ਪਤਾ ਲੱਗ ਜੇ। ਉਹ ਟਰੈਕਟਰ ਤੁਰ ਪਿਆ। ਤੇ ਆਹ ਹੈਗੇ ਆ ਅਸੀਂ। ਤੇ ਅਸੀਂ ਹੁਣ ਤੁਹਾਨੂੰ ਇਹ ਪਿੰਡ ਦਿਖਾਵਾਂਗੇ ਸਾਰਾ ਅੰਦਰ ਜਾ ਕੇ ਕਿ ਅੰਦਰੋਂ ਕਿੱਦਾਂ ਦਾ ਇਹ ਪਿੰਡ ਦਿਖਦਾ, ਪਿੰਡਾਂ ਦੀ ਕੀ ਇੱਥੇ ਮੁਹਾਰਤਾ, ਮਤਲਬ ਕਿ ਕਿੱਦਾਂ ਦੀ ਦਿੱਖ ਹੈਗੀ ਹੈ। ਪੁਰਾਣਾ ਬਹੁਤ ਕੁਛ ਇਹਨਾਂ ਨੇ ਸਾਂਭਿਆ ਹੋਇਆ ਇੱਥੇ ਜੀ, ਮਤਲਬ ਕਿ ਜ਼ਿਆਦਾਤਰ ਪੁਰਾਣੇ, ਮਤਲਬ ਕਿ ਆਹ ਪੁਰਾਣੀਆਂ ਬਿਲਡਿੰਗਾਂ, ਛੋਟਾ ਛੋਟਾ ਇਹ ਘਰ ਹੈ ਜੀ ਇੱਥੇ ਦੇ। ਇਹ ਪਿੰਡ ਦੀ ਗਲੀ ਹੈ। ਉਹ ਨੰਬਰ ਨੌਂ ਮੇਰਾ ਲੱਕੀ ਨੰਬਰ, ਉਹ ਨੰਬਰ ਪੰਜ। ਇਸ ਤਰ੍ਹਾਂ ਬਾਹਰ ਗੱਡੀਆਂ ਲੱਗ ਜਾਂਦੀਆਂ ਤੇ ਇਦਾਂ ਦੇ ਪਿੰਡਾਂ ਦੇ ਘਰ ਆ ਇੱਥੇ। ਉਹ ਘਰ ਆਪਣਾ ਜੀ, ਉਹ ਪੀਲੀ ਜਿੱਥੇ ਅਸੀਂ ਰੁਕੇ ਹਾਂ। ਤੇ ਇੱਥੇ ਪੰਜਾਬੀ ਭਰਾ ਬਹੁਤ ਰਹਿੰਦੇ ਆ ਜੀ। ਤੇ ਉਹ ਜਿਹੜੀ ਮੇਨ ਗਲੀ ਹੈ ਪਿੰਡ ਦੀ, ਇਹ ਜਿਹੜੀ ਸੀ ਲੋਕਲ ਗਲੀ ਸੀ, ਉਹ ਗਲੀ ਲੰਘਦੀ ਆ ਪਿੰਡਾਂ ਨੂੰ ਅੱਗੇ ਜਾਂਦੀ ਆ। ਦਿਖਾ ਦਈਏ ਆਹ ਛੋਟੇ ਛੋਟੇ ਘਰ ਹੈ। ਤੇ ਲੋਕ ਲੇਕਿਨ ਪਿੰਡਾਂ 'ਚ ਸੁਖੀ ਹੈ ਇੱਥੇ ਇਟਲੀ ਦੇ ਵਿੱਚ। ਮਤਲਬ ਕਿ ਇੱਥੇ ਹਾਰਡਲੀ ਜੇ ਤੁਸੀਂ ਸ਼ੇਅਰਿੰਗ 'ਚ ਰਹਿੰਦੇ ਹੋ ਮੁੰਡਿਆਂ ਦੇ ਨਾਲ ਤੇ ਤੁਹਾਨੂੰ ਸੌ ਯੂਰੋ ਤੋਂ ਵੀ ਮੇਰਾ ਖਿਆਲ ਹੈ ਨਾ ਘਰ ਮਿਲ ਹੀ ਜਾਂਦਾ, ਸੌ ਡੇਢ ਸੌ ਯੂਰੋ ਕਹਿ ਲਓ ਮਹੀਨੇ ਦਾ। ਤੇ ਜੇ ਜ਼ਿਆਦਾ ਮੁੰਡੇ ਆ ਤੇ ਫਿਰ ਇਸ ਤੋਂ ਵੀ ਹੋ ਸਕਦਾ ਘੱਟ ਹੋਵੇ। ਤੇ ਇੱਥੇ ਪਿੰਡਾਂ 'ਚ ਸਟਾਪ ਸਾਈਨ ਵੀ ਹੈਗੇ ਆ ਤੇ ਇਸ ਤਰ੍ਹਾਂ ਦਾ ਇਹ ਲੱਗੇ ਹੋਏ ਆ। ਆਪਣਾ ਇਹਨੂੰ ਸ਼ੀਸ਼ਾ ਕਹਿ ਦਿੰਦੇ ਆ ਕਿ ਆਇਆ ਗਿਆ ਦੇਖ ਜੇ। ਹੈਲੋ। ਤੇ ਪਿੰਡਾਂ ਸਾਈਕਲਾਂ 'ਚ
ਸਾਡਾ ਨਹਿਰ ਸੀ, ਪਤਾ ਨੀ ਕਿੱਧਰ ਨਹਿਰ ਜੀ।
ਨਹਿਰ ਦੀ ਆਵਾਜ਼ ਵੀ ਆ ਰਹੀ ਹੈ। ਇੱਧਰ ਇੱਧਰ ਇਹ ਪਿੰਡ ਦੇ ਵਿੱਚੋਂ ਨਹਿਰ ਵੀ ਲੰਘਦੀ ਹੈ ਜੀ, ਕੋਨੀਓਲੋ ਚੋਂ ਛੋਟੀ ਜਿਹੀ ਨਹਿਰ ਹੈ। ਤੇ ਪਾਣੀ ਦੀ ਇਸ ਮੁਲਕਾਂ ਦੇ ਵਿੱਚ ਕੋਈ ਕਮੀ ਨਹੀਂ। ਜਿੱਦਾਂ ਆਸਟ੍ਰੇਲੀਆ ਦੇ ਵਿੱਚ ਖੇਤੀਬਾੜੀ ਲਈ ਪਾਣੀ ਬਹੁਤ ਮਹਿੰਗਾ ਹੋ ਗਿਆ ਅੱਜ ਕੱਲ੍ਹ, ਬਟ ਇਹ ਮੁਲਕਾਂ ਦੇ ਵਿੱਚ ਪਾਣੀ ਦੀ ਕੋਈ ਕਮੀ ਹੈ ਨਹੀਂ, ਕਮੀ ਨਹੀਂ ਹੈ ਜੀ। ਬਾਰਿਸ਼ਾਂ ਬਹੁਤ ਜ਼ਿਆਦਾ ਪੈਂਦੀਆਂ ਇੱਥੇ, ਮੀਂਹ, ਤੇ ਤਕਰੀਬਨ ਪਿੰਡਾਂ 'ਚ ਇੱਦਾਂ ਦੀਆਂ ਨਹਿਰਾਂ ਲੰਘਦੀਆਂ। ਤੇ ਜਿਹੜੇ ਲਾਗੇ ਲਾਗੇ ਘਰ ਹੈ, ਮੇਰਾ ਖਿਆਲ ਇਹ ਮੱਛੀ ਮੋਟਰ ਪਾ ਕੇ ਮੈਨੂੰ ਲੱਗਦਾ ਵਰਤਦੇ ਵੀ ਹੋਣਗੇ।
ਆਹ ਵੇਖੋ, ਇਹ ਨਹਿਰ ਦਾ ਵਹਾਅ ਪਤਾ ਨਹੀਂ ਕਿੱਧਰੋਂ ਆ ਰਹੀ ਹੈ, ਬਟ ਇਸ ਤਰ੍ਹਾਂ ਹੀ ਰਹਿੰਦਾ। ਪਾਣੀ ਬਿਲਕੁਲ ਸਾਫ਼ ਹੈ।
ਪਹਾੜਾਂ
ਪਹਾੜਾਂ ਚੋਂ ਆ ਰਹੀ ਹੈ। ਅੱਛਾ, ਮੇਰੀ ਵਾਈਫ ਦੱਸ ਰਹੀ ਪਹਾੜਾਂ ਚੋਂ ਆ ਰਹੀ, ਕਿਉਂਕਿ ਇਹ ਥੋੜ੍ਹਾ ਜਿਹਾ ਸਮਾਂ ਪਹਿਲਾਂ ਆਈ ਸੀ ਮੇਰੇ ਨਾਲੋਂ, ਇਹਨੇ ਥੋੜ੍ਹੀ ਬਹੁਤੀ ਖਬਰਸਾਰ ਲੈ ਲਈ ਹੈ। ਉਹ ਲਗਾਠਾਂ ਇੱਥੇ ਵੀ ਲੱਗੀਆਂ ਨਹਿਰ ਦੇ ਉੱਪਰ ਹੀ।
ਹੈਗੀ।
ਤੇ ਆਹ ਨਹਿਰ ਹੈ ਜੀ, ਛੋਟੀ ਜਿਹੀ ਨਹਿਰ ਹੈ, ਪਿੰਡ ਦੇ ਵਿੱਚੋਂ ਲੰਘ ਰਹੀ ਹੈ। ਇੱਧਰੋਂ ਬਹੁਤ ਜ਼ਿਆਦਾ ਆਵਾਜ਼ ਆ ਰਹੀ ਨਹਿਰ ਦੀ। ਇਹ ਪਿੰਡ ਦੇ ਘਰ ਹੈ ਜੀ। ਤੇ ਹੁਣੇ ਆ ਜਿਹੜੀਆਂ ਮੈਂ ਦੱਸ ਰਿਹਾ ਸੀ ਆਹ ਲਗਾਠਾਂ, ਆਹ ਬਿਲਕੁਲ ਨਦੀ ਦੇ ਕਿਨਾਰੇ ਕਿਸੇ ਦਾ ਘਰ ਆ, ਉਹਦੇ ਬੈਕਯਾਰਡ 'ਚ ਲੱਗੀਆਂ ਤੇ ਆਪਾਂ ਬਿਨਾਂ ਪੁੱਛੇ ਤੋੜ ਲਈਆਂ, ਕਿਉਂਕਿ ਵੇਸਟ ਹੋ ਰਹੀਆਂ ਸੀ, ਡਿੱਗ ਰਹੀਆਂ ਸੀ ਥੱਲੇ ਨੂੰ, ਤੇ ਆਪਾਂ ਤੋੜ ਲਈਆਂ। ਫੜੋ ਜੀ ਤੁਸੀਂ। ਤੇ ਦੂਜੀ ਗੱਲ ਜੀ, ਇੱਥੇ ਛੋਟੀਆਂ ਗੱਡੀਆਂ ਬਹੁਤ ਹੈ ਜੀ ਯੂਰਪ ਦੇ ਵਿੱਚ। ਤਕਰੀਬਨ ਛੋਟੀਆਂ ਗੱਡੀਆਂ ਜਿੱਦਾਂ ਕੂਬ, ਜਿਹਨੂੰ ਕਿਊਬ ਕਹਿ ਦਿੰਦੇ ਆ, ਟੂ ਡੋਰ ਜਿੱਦਾਂ ਹੁੰਦੀ ਗੱਡੀ, ਉਹ ਬਹੁਤ ਜ਼ਿਆਦਾ ਚੱਲਦੀ
ਉਹ ਟੱਲ ਵੱਜ ਗਿਆ।
ਆ। ਟੱਲ ਦੀ ਆਵਾਜ਼ ਆ ਰਹੀ ਜੀ। ਆ ਵੇਖੋ ਜੀ, ਉਹ ਜਿਹੜਾ ਤੁਹਾਨੂੰ ਹੁਣੇ ਚਰਚ ਦਾ ਦਿਖਾਇਆ, ਉਹ ਟਾਈਮ ਦੇ ਟਾਈਮ ਵੱਜਦਾ, ਜਦੋਂ ਛੇ ਵੱਜ ਜਾਣ, ਪੰਜ ਵੱਜ ਜਾਣ, ਉਸ ਹਿਸਾਬ ਨਾਲ ਉਹਨੇ ਵੱਜਣਾ ਹੁੰਦਾ। ਆਹ ਵੇਖੋ ਜੀ, ਜਿੱਦਾਂ ਬੀਬੀ ਸਾਈਕਲ ਤੇ ਜਾ ਰਹੀ, ਹੈਲਮਟ ਦੀ ਇੱਥੇ ਲੋੜ ਨਹੀਂ ਹੁੰਦੀ। ਤੇ ਪਿੰਡ ਦੇ ਵਿੱਚ ਆਹ ਇੱਕ ਦੁਕਾਨ ਹੈ, ਇਕਲੌਤੀ ਦੁਕਾਨ ਹੈ, ਹੈਨਾ?
ਸ਼ਾਇਦ ਹਾਂਜੀ।
ਹਾਂ, ਇਕਲੌਤੀ ਹੈ ਇਹ, ਮਤਲਬ ਕਿ ਇੱਥੇ ਪਾਨੀਆਂ ਬਣਦੀਆਂ, ਪਾਨੀਆਂ ਮਤਲਬ ਕਿ ਬ੍ਰੈਡ, ਬਟਰ, ਜੈਮ, ਇੱਦਾਂ ਦੀਆਂ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਉਹ ਇਸੇ ਪਿੰਡੋਂ ਮਿਲ ਜਾਂਦੀਆਂ।
ਪਾਨੀਆਂ ਬਣਦੀਆਂ।
ਤੇ ਪਾਨੀਆਂ ਜਿਹੜਾ ਇੱਥੇ ਦਾ ਗੋਰਾ ਓਰੀਜਨਲ ਬਣਾਉਂਦਾ, ਉਹਦੇ ਨਾਲ ਮੇਰੀ ਗੱਲਬਾਤ ਵੀ ਹੋਈ ਤੇ ਓਰੀਜਨਲ ਬਣਾਉਂਦਾ ਤਾਜ਼ੀਆਂ ਤਾਜ਼ੀਆਂ। ਤੇ ਇੱਥੇ ਲਾਗਲੇ ਲਾਗਲੇ ਪਿੰਡਾਂ ਦੇ ਦਸ ਕਿਲੋਮੀਟਰ ਤੱਕ ਜਿਹੜੇ ਉਹ ਇਹਦੇ ਕੋਲ ਪਾਨੀਆਂ ਲੈਣ ਆਉਂਦੇ। ਪਾਨੀਆਂ ਇੱਥੇ ਬਹੁਤ ਮਸ਼ਹੂਰ ਹੈ ਜੀ, ਵਿੱਚ ਜੈਮ ਜੂਮ ਲਾਓ, ਜਿੱਦਾਂ ਛੋਟੇ ਜਿਹੇ ਬ੍ਰੈਡ ਹੁੰਦੇ ਅਸੀਂ ਕਹਿ ਦਿੰਦੇ ਆ ਉਹਨੂੰ, ਇਹ ਇਟਾਲੀਅਨ ਚ ਪਾਨੀ ਬੋਲਦੇ ਆ, ਤੇ ਉਹ ਆਪਾਂ ਛਕ ਸਕਦੇ। ਤੇ ਆਹ ਆਪਣਾ ਘਰ ਸੀ ਜੀ ਜਿੱਥੇ ਆਪਾਂ ਰੁਕੇ ਸੀ। ਤੇ ਤੁਹਾਨੂੰ ਹੁਣ ਵਿਲਾ ਵੀ ਦਿਖਾਉਂਦੇ ਆ ਕਿ ਇੱਥੇ ਵਿਲੇ ਕਿੱਦਾਂ ਦੇ ਹੁੰਦੇ ਆ, ਜਿਹਨੂੰ ਵੱਡੇ ਘਰ ਅਸੀਂ ਕਹਿ ਦਿੰਦੇ ਆ। ਆ ਚਰਚ ਦੇ ਕੋਲ ਇਹਨਾਂ ਨੇ ਬੈਠਣ ਲਈ ਬਿਠ- ਬਿਠਾਇਆ, ਇੱਥੇ ਬਣਾਈਆਂ ਕੁਰਸੀਆਂ। ਸ਼ਾਮ ਨੂੰ ਆ ਕੇ ਕਦੇ ਕਦੇ ਗੋਰੇ ਅਸੀਂ ਦੇਖਿਆ ਮੈਂ ਆਪਣੇ ਟ੍ਰਿਪ 'ਚ ਕਿ ਇੱਥੇ ਗੋਰੇ ਬਹਿੰਦੇ ਆ ਕੇ ਗੱਪਾਂ ਸ਼ੱਪਾਂ ਕਰਦੇ, ਜਿਹੜੇ ਪੁਰਾਣੇ ਬਜ਼ੁਰਗ ਗੋਰੇ ਆ। ਤੇ ਆਹ ਚਰਚ ਹੈ ਜਿਹੜੀ ਮੈਂ ਦਿਖਾ ਰਿਹਾ ਸੀ ਜੀ, ਬਹੁਤ ਵੱਡੀ ਚਰਚ ਹੈ ਤੇ ਇੱਥੇ ਬੜੇ ਫੰਕਸ਼ਨ ਹੁੰਦੇ ਆ। ਮੈਂ ਜਿੱਦਣ ਦਾ ਆਇਆ ਮੈਂ ਤਿੰਨ ਚਾਰ ਫੰਕਸ਼ਨ ਤੇ ਦੇਖ ਹੀ ਲਏ ਆ। ਆਹ ਬੋਰਡ ਹੈ ਜੀ ਇੱਥੇ ਦਾ, ਪਿੰਡ ਦੀ ਕੋਈ ਸੂਚਨਾ ਕਿਸੇ ਨੂੰ ਦੇਣੀ ਹੋਵੇ ਇੱਥੇ ਲਾ ਦਿੰਦੇ। ਦੂਜੀ ਗੱਲ ਜੀ, ਸਭ ਤੋਂ ਵੱਡੀ ਗੱਲ ਆ ਵੇਖੋ, ਉਹ ਸਾਡੇ ਘਰ ਹੈ, ਆਹ ਕਣਕ ਲੱਗੀ ਹੋਈ ਹੈ।
ਆ ਪਿੱਛੋਂ ਟਰੈਕਟਰ ਲੰਘ ਕੇ ਗਿਆ ਤੇ ਆਹ ਕਣਕ ਲੱਗੀ ਆ। ਹੁਣ ਕਣਕ ਕਹਿੰਦੇ ਕਣਕ ਦੀ ਵਾਢੀ ਹੋ ਜਾਣੀ ਆ, ਤੇ ਵਾਢੀ ਤੋਂ ਬਾਅਦ ਫਿਰ ਇੱਥੇ ਮੱਕੀ ਲਾਉਣੀ ਸ਼ੁਰੂ ਕਰਤੀ ਆ ਇਹਨਾਂ ਨੇ, ਛੱਲੀਆਂ। ਜਦੋਂ ਮੱਕੀ ਬਹੁਤ ਜ਼ਿਆਦਾ ਮੱਕੀ ਹੁੰਦੀ ਬੜੀ ਤਦਾਰ ਦੇ ਵਿੱਚ।
ਇੱਥੇ ਵੱਡਾ ਫੰਕਸ਼ਨ ਲੱਗਾ, ਕੋਈ ਹੋਣ ਲੱਗਾ। ਆਹ ਦੇਖੋ, ਹੁਣ ਪਤਾ ਨਹੀਂ ਆਹ ਇਹ ਪਾਰਕ ਹੈ, ਇਹ ਖੁੱਲਦਾ ਖੁੱਲਣ ਦਾ ਟਾਈਮ ਹੈ।
ਆਹ ਜਿੱਧਰ ਵਾਈਫ ਦੱਸ ਰਹੀ ਹੈ ਪਾਰਕ ਸੀ, ਲੇਕਿਨ ਟੇਬਲ ਟੂਬਲ ਲੱਗੇ, ਕੋਈ ਫੰਕਸ਼ਨ ਹੋਣ ਲੱਗਾ ਸ਼ਾਇਦ ਜੀ, ਆਪਾਂ ਨੂੰ ਨਹੀਂ ਪਤਾ, ਪਰ ਆਪਾਂ ਇੱਧਰ ਨੂੰ ਚੱਲਦੇ ਹਾਂ।
ਹਾਂ,
ਇੱਧਰ ਨੂੰ ਹੈਗੇ ਜੀ ਜ਼ਿਆਦਾ ਖੇਤ। ਇੱਕ ਟਰੈਕਟਰ ਤੇ ਲੰਘ ਗਿਆ ਜਿਹੜਾ ਤੁਹਾਨੂੰ ਦਿਖਾਇਆ ਮੈਂ, ਤੇ ਇੱਕ ਟਰੈਕਟਰ ਆ ਹੋਰ ਦੇਖੋ, ਕਿਉਂਕਿ ਵਾਢੀਆਂ ਸ਼ੁਰੂ ਹੋ ਗਈਆਂ ਨਾ, ਇਸ ਕਰਕੇ ਬਹੁਤ ਬਿਜ਼ੀ ਹੋਏ ਪਏ ਆ ਟਰੈਕਟਰ ਤੇ। ਸਕੂਟਰ ਦੇਖੋ ਜੀ। ਤੇ ਆਹ ਜਿਹੜਾ ਜੀ ਪਿੰਡ ਦੇ ਵਿੱਚ ਹੀ ਇਹ ਹੈਗਾ ਜਾਨਵਰਾਂ ਦਾ ਡਾਕਟਰ, ਉਹ ਲਿਖਿਆ ਵੈਟਰਨ ਜਿਹੜਾ ਹੁੰਦਾ ਨਾ, ਵੈਟਰਨਾਰੋ, ਮੈਨੂੰ ਕਹਿਣਾ ਨਹੀਂ ਆ ਰਿਹਾ,
ਪੈਟ ਵਾਲਿਆਂ ਦਾ।
ਪੈਟ ਵਾਲਿਆਂ ਦਾ, ਜਿਹੜੇ ਜਾਨਵਰ ਹੁੰਦੇ ਨਾ, ਜਿੱਦਾਂ ਡੌਗ, ਕੈਟ, ਇਹ ਉਹ ਉਹ ਉਹਨਾਂ ਦੀ ਐਂਬੂਲੈਂਸ ਆ, ਉਹ ਖਲੋਤੀ ਹੋਈ।
ਉਹ ਉਹਨਾਂ ਦੀ
ਇੱਕ ਆ ਮਸ਼ੀਨ ਜੀ ਲੈ ਕੇ ਜਾ ਰਹੇ ਜੀ। ਇੱਧਰ ਨੂੰ ਖੇਤ ਚਲੇ ਗਏ ਆ, ਆਹ ਸਾਈਡ ਨੂੰ ਆਹ ਅਪਾਰਟਮੈਂਟ ਹੈ, ਇਹਨਾਂ ਅਪਾਰਟਮੈਂਟਾਂ 'ਚ ਵੀ ਪੰਜਾਬੀ ਭਰਾ ਰਹਿੰਦੇ ਆ। ਤੇ ਇਸ ਪਿੰਡ 'ਚ ਕਮ ਸੇ ਕਮ ਜ਼ਿਆਦਾ ਨਹੀਂ ਤੇ ਜਿਹੜਾ ਮੇਰਾ ਐਸਟੀਮੇਟ ਹੈ ਜੀ ਪੰਜਾਹ ਫੈਮਲੀਆਂ ਤੇ ਹੈਗੀਆਂ ਆਪਣੀਆਂ।
ਹੂੰ ਹੂੰ
ਤੇ ਜੀ ਲਾ ਲਓ, ਜੀ ਤੇ ਹੈਗਾ ਸੌ ਜੀ ਤੇ ਹੋਏਗਾ,
ਹੂੰ
ਸੌ ਤੋਂ ਇੱਕ ਸੌ ਵੀਹ ਜੀ ਵਿੱਚੇ ਬੱਚੇ, ਕਿਉਂਕਿ ਬੱਚਿਆਂ ਨੂੰ ਸਵੇਰੇ ਇੱਥੇ ਬੱਸ ਲੈਣ ਆਉਂਦੀ ਹੈ ਜਿਹੜੇ ਵੱਡੇ ਸਕੂਲ ਵਾਲੇ, ਤੇ ਉਹ ਬਹੁਤ ਜ਼ਿਆਦਾ ਬੱਚੇ ਬੱਸ ਤੇ ਚੜ੍ਹਦੇ। ਇੱਦਾਂ ਲੋਕ ਆਪਣਾ ਸਮਾਨ ਪਾ ਕੇ ਇੱਥੇ ਰੱਖ ਦਿੰਦੇ ਬਾਹਰ ਜੀ। ਇਹ ਬਿਨ ਹੈ ਤੇ ਹਫ਼ਤੇ 'ਚ ਇੱਥੇ ਤਿੰਨ ਦਿਨ ਤਿੰਨ ਵਾਰੀ ਆਉਂਦੀ ਆ ਬਿਨ,
ਛੇ ਦਿਨ ਦਿਨ
ਬਿਨ ਆਉਂਦੇ ਜੀ ਛੇ ਦਿਨ। ਹਾਂਜੀ, ਹੈਲੋ, ਨਾ ਬਈ,
ਚਾਹ
ਚਾਓ ਚਾਓ ਚਾਓ, ਹੈਲੋ ਹੈਲੋ ਨੂੰ ਚਾਓ ਬੋਲਦੇ ਆ। ਦੇਖ ਰਹੇ ਹੋ ਜੀ, ਇਹ ਹੈਗਾ ਵਿਲਾ। ਜਿਹੜੇ ਪਹਿਲਾਂ ਅਸੀਂ ਤੁਹਾਨੂੰ ਦਿਖਾਏ ਉਹ ਸੀ ਘਰ, ਤੇ ਘਰਾਂ ਦਾ ਮਤਲਬ ਕਿ ਛੋਟੇ ਘਰ ਸੀ, ਸਸਤੇ ਹੁੰਦੇ ਆ। ਇਹ ਵਿਲਾ, ਵਿਲੇ ਦਾ ਮਤਲਬ ਜਿੱਦਾਂ ਵੱਡਾ ਘਰ, ਜਿਹਦੇ 'ਚ ਤੁਹਾਨੂੰ ਪਾਰਕ ਵੀ ਆ, ਸਾਹਮਣੇ ਵੀ ਵਿਲਾ ਹੈ ਜੀ, ਜਿਹਦੇ 'ਚ ਤੁਹਾਨੂੰ ਪਾਰਕ ਵੀ ਮਿਲ ਜਾਂਦਾ, ਬਹਿਣ ਨੂੰ ਘਾਹ ਵੀ ਹੁੰਦਾ ਹੈ, ਠੀਕ ਹੈ ਜੀ, ਤੁਹਾਡੀ ਪਰਸਨਲ ਪਾਰਕਿੰਗ ਵੀ ਹੁੰਦੀ ਹੈ। ਤੇ ਇਹ ਵਿਲਾ ਟਾਈਪ ਹੈ। ਆ ਵੀ ਵਿਲਾ ਹੀ ਹੈ ਵੀ ਇਹ ਛੋਟਾ ਵਿਲਾ। ਅੱਗੇ ਬੜੇ ਬੜੇ ਸੋਹਣੇ ਵਿਲੇ ਆ ਜੀ, ਉਹ ਦੂਰ ਤੱਕ ਜੇ ਜਾਵਾਂਗੇ ਨਾ।
ਆਹ ਬਿਨ ਰੱਖੇ, ਜਿੱਦਾਂ ਤੁਹਾਨੂੰ ਦੱਸਿਆ, ਬਿਨ ਹੁੰਦੇ ਉਹ ਟਰੱਕ ਵਾਲੇ ਆਪੇ ਉਹ ਹੱਥ ਨਾਲ ਚੱਕ ਕੇ ਸੁੱਟ ਲੈਂਦੇ। ਮਤਲਬ ਕਿ ਦੂਜਾ ਆਸਟ੍ਰੇਲੀਆ ਵਰਗਾ ਸਿਸਟਮ ਨਹੀਂ ਹੈ ਕਿ ਵੀ ਪਾ ਕੇ ਤੁਸੀਂ ਇੱਦਾਂ ਸੁੱਟੋ। ਜੀਸਸ ਨੂੰ ਇਹ ਲੋਕ ਬਹੁਤ ਮੰਨਦੇ, ਧਰਮੀ ਲੋਕ ਹੈ ਜੀ ਇਹ। ਆਹ ਵੇਖੋ, ਮੋਸਟਲੀ ਘਰਾਂ ਦੇ ਬਾਹਰ ਨਾ ਤੁਹਾਨੂੰ ਇਸ ਤਰ੍ਹਾਂ ਜਿਹਦਾ ਜੀਸਸ ਦੀਆਂ ਮਿਲ ਜਾਣਗੇ, ਜੀਸਸ ਨੂੰ ਪੂਜਣ ਵਾਲੇ, ਮੰਨਣ ਵਾਲੇ। ਆਹ ਵੇਖੋ ਜੀ, ਆਹ ਵਿਲਾ ਬੜਾ ਤਕੜਾ ਵਿਲਾ ਹੈ। ਜਿਹੜੇ ਮਤਲਬ ਕਿ ਇੱਦਾਂ ਪਿੰਡਾਂ 'ਚ ਵਿਲੇ, ਉਹ ਤੁਹਾਨੂੰ ਅਰਾਊਂਡ, ਜੋ ਮੈਂ ਸੁਣਿਆ, ਮੈਨੂੰ ਨਹੀਂ ਪਤਾ ਇਹ ਸਹੀ ਹੈ ਕਿ ਨਹੀਂ, ਬਟ ਦੋ ਤੋਂ ਢਾਈ ਲੱਖ ਯੂਰੋ ਦੇ ਮਿਲ ਜਾਂਦਾ। ਮਤਲਬ ਕਿ ਤਕੜਾ ਵਿਲਾ ਚਾਰ ਪੰਜ ਬੈੱਡਰੂਮ ਦਾ। ਉਹ ਵੇਖੋ ਜੀ, ਜੀਸਸ ਦੀ ਫੇਰ ਆਈ ਫੋਟੋ। ਇਹ ਜੀਸਸ ਦੀ ਮਾਂ ਹੈ I think, ਜਿਨ੍ਹਾਂ ਜੀਸਸ ਪੈਦਾ ਹੋਏ ਸੀ। ਮੈਨੂੰ ਸ਼ੋਰ ਨਹੀਂ ਹੈ ਹਿਸਟਰੀ ਦਾ, ਪਰ ਮੈਨੂੰ ਲੱਗਦਾ ਹੈ। ਆਹ ਵੇਖੋ ਜੀ, ਆਹ ਵੀ ਵਿਲਾ। ਵਿਲੇ ਇੱਥੇ ਵੱਡੇ ਆ ਜੀ। ਆਹ ਵੀ ਵਿਲਾ। ਇਹ ਲੋਕ ਵਿਲਾ ਬੋਲਦੇ ਆ ਉਸ ਚੀਜ਼ ਨੂੰ। ਇਹ ਪਿੰਡ ਦਾ ਨਾਮ ਹੈ ਕੋਨੀਓਲੋ, ਕੋਨੀਓਲੋ, ਕਨੀਓਲੋ, ਕਨੀਓਲੋ।
ਨਹੀਂ ਬੋਲੋ।
ਆਹ ਵਿਲਿਆਂ ਦੇ ਵਿੱਚ ਪਾਰਕ ਹੈਗੀ ਆ ਜੀ। ਤੇ ਇੱਕ ਹੋਰ ਚੀਜ਼ ਇੱਥੇ ਦੀ ਇੰਪੋਰਟੈਂਟ ਹੈ ਜੀ, ਅਸੀਂ ਹੁਣ ਇੱਥੇ ਨੇੜੇ ਕੋਰਜਨੋ ਵੀ ਪਿੰਡ ਪੈਂਦਾ, ਉੱਥੇ ਵੀ ਗਏ ਸੀ। ਆਹ ਜਿਹੜੀ ਟੂਟੀ ਦੇਖ ਰਹੇ ਹੋ, ਇਦਾਂ ਹੀ ਚੱਲਦਾ ਰਹਿੰਦਾ, ਪਾਣੀ ਪੀਣ ਯੋਗ ਹੈ ਤੇ ਬਿਲਕੁਲ ਟੈਸਟਡ ਪਾਣੀ ਹੈ। ਤੇ ਇੱਥੋਂ ਤੁਸੀਂ ਪਾਣੀ ਪੀ ਵੀ ਸਕਦੇ ਹੋ ਤੇ ਠੰਡਾ ਪਾਣੀ, ਫਰਿੱਜ ਦਾ, ਫਰਿੱਜ ਵਰਗਾ ਪਾਣੀ, ਤੇ ਚੱਲਦਾ ਹੀ ਰਹਿੰਦਾ ਚੌਵੀ ਘੰਟੇ। ਸੋ ਇਹ ਸਿਸਟਮ ਨਹੀਂ ਮੈਨੂੰ ਸਮਝ ਆਈ। ਮੈਂ ਆਪਣੇ ਉਹ ਜਿਹੜੇ ਸਾਡੇ ਰਿਸ਼ਤੇਦਾਰ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਸਾਨੂੰ ਨਹੀਂ ਪਤਾ, ਕਿਉਂਕਿ ਉਹ ਥੋੜਾ ਸਮਾਂ ਹੀ ਸਾਊਥ ਇਟਲੀ ਚ ਮੂਵ ਹੋਏ ਹੈ। ਇਹ ਹੈ ਨਾਰਥ ਇਟਲੀ, ਜਿੱਥੇ ਪੰਜਾਬੀਆਂ ਦਾ ਗੜ੍ਹ ਹੈ ਬਰੇਸ਼ੀਆ, ਜਿਹੜਾ ਇਹਨਾਂ ਨੂੰ ਮਤਲਬ ਕਿ ਏਰੀਆ ਬਰੇਸ਼ੀਆ ਪੈਂਦਾ ਮਿਲਾਨ ਦੇ ਕੋਲ। ਸੋ ਉਹ ਹੈਗਾ। ਉਹ ਸਾਹਮਣੇ ਚਰਚ ਦਾ ਟੱਲ ਹੈ ਜੀ, ਜਿਹੜਾ ਆਪਣੇ ਸਮੇਂ ਦੇ ਹਿਸਾਬ ਨਾਲ ਖੜਕਦਾ। ਤੇ ਇਹ ਜਿਹੜੀ ਟੂਟੀ ਦੀ ਗੱਲ ਕਰ ਰਿਹਾ, ਕਿਉਂਕਿ ਮੈਂ ਇੱਧਰ ਨੂੰ ਤਾਂ ਆ ਗਿਆ ਕਿਉਂਕਿ ਇਹ ਟੂਟੀ ਬਾਰੇ ਮੈਂ ਤੁਹਾਨੂੰ ਦੱਸਦਾ ਥੋੜਾ ਜਿਹਾ। ਇਹ ਟੂਟੀ ਅਸੀਂ ਹੁਣ ਔਰਜਨੋ ਵੀ ਗਏ ਸੀ, ਉੱਥੇ ਵੀ ਤਕਰੀਬਨ ਹਰ ਇੱਕ ਪਾਰਕ ਦੇ ਨਾਲ ਇਹ ਤੁਹਾਨੂੰ ਟੂਟੀ ਦੇਖਣ ਨੂੰ ਮਿਲੇਗੀ, ਬਲਕਿ ਤਕਰੀਬਨ ਪਾਰਕਾਂ ਦੇ ਵਿੱਚ ਹੈਗੀ। ਕਿਉਂਕਿ ਇੱਥੇ ਇਟਲੀ ਦੇ ਵਿੱਚ ਅਸੀਂ ਜਿਨ੍ਹਾਂ ਦੇ ਘਰ ਵੀ ਗਏ, ਰਿਸ਼ਤੇਦਾਰਾਂ ਦੇ ਜਾਂ ਫਰੈਂਡ ਸਰਕਲ ਦੇ, ਸਾਰੇ ਜਿਹੜਾ ਪਾਣੀ ਆ ਉਹ ਬੋਤਲਾਂ ਵਾਲਾ ਪੀਂਦੇ ਆ। ਇੱਥੇ ਛੇ ਛੇ ਕਾਸਾ ਕਹਿ ਦਿੰਦੇ, ਕੋਈ ਛੇ ਬੋਤਲਾਂ ਇੱਕ ਕਾਸੇ 'ਚ ਹੁੰਦੀਆਂ। ਇੱਕ ਬੋਤਲ ਉੱਨੀ ਸੈਂਟ ਦੀ, ਬਾਈ ਸੈਂਟ ਦੀ, ਪੱਚੀ ਸੈਂਟ ਜਿੱਦਾਂ ਆ ਜਾਂਦੀ ਹੈ। ਉਹ ਸਾਰਿਆਂ ਨੇ ਲਿਆ ਕੇ ਨਾ ਪੰਜਾਹ ਪੰਜਾਹ ਲੀਟਰ, ਸੌ ਸੌ ਲੀਟਰ ਘਰਾਂ 'ਚ ਪਾਣੀ ਰੱਖਿਆ ਹੋਇਆ ਇੱਥੇ ਇਟਲੀ ਦੇ ਵਿੱਚ। ਜਿਸ ਏਰੀਏ 'ਚ ਅਸੀਂ ਮਿਲਾਨ, ਅਸੀਂ ਇੱਥੋਂ ਦੋ ਸੌ ਕਿਲੋਮੀਟਰ ਗਏ ਆ ਜੀ ਆਸਟਰੀਆ ਬਾਰਡਰ ਤੇ, ਉੱਥੇ ਵੀ ਹੈ।
ਤੇ ਸਵਿਟਜ਼ਰਲੈਂਡ ਵੀ ਅਸੀਂ ਦੇਖਿਆ ਜਿਨ੍ਹਾਂ ਦੇ ਗਏ ਸੀ ਕਿ ਵੀ ਉੱਥੇ ਵੀ ਇਹ ਪਾਣੀ ਉਹ ਬੋਤਲ ਵਾਲਾ ਹੀ ਯੂਜ਼ ਕਰ ਰਹੇ ਸੀ। ਤੇ ਮੇਰਾ ਸਵਾਲ ਸਾਰਿਆਂ ਨੂੰ ਇੱਥੇ ਮੈਂ ਕੀਤਾ, ਉਹ ਕਹਿੰਦੇ ਨਹੀਂ, ਇਹ ਪਤਾ ਨਹੀਂ ਸਰਕਾਰਾਂ ਵੀ ਕਹਿੰਦੀਆਂ ਕਿ ਨਹੀਂ, ਪਾਣੀ ਉਹ ਪੀਣ ਯੋਗ ਨਹੀਂ ਹੈ ਇੱਥੇ ਦਾ, ਇਹ ਮੈਨੂੰ ਪਤਾ ਨਹੀਂ ਹੁਣ। ਪਰ ਇੱਥੇ ਜਿੱਥੇ ਵੀ ਅਸੀਂ ਗਏ ਆ, ਬਰੇਸ਼ੀਆ ਇੱਧਰ ਸੌ ਸੌ ਕਿਲੋਮੀਟਰ ਸਾਈਡਾਂ ਤੇ, ਬਲਜਾਨੋ ਵਾਲੀ ਸਾਈਡ ਗਏ ਆ, ਉੱਥੇ ਵੀ ਸਾਰੇ ਹੀ ਬੋਤਲਾਂ ਵਾਲਾ ਪਾਣੀ ਪੀਂਦੇ ਆ। ਤੇ ਇਹ ਜਿਹੜਾ ਹੁਣੇ ਜਿਹੜੇ ਪਾਰਕ ਦੇ ਲਾਗੇ ਤੁਸੀਂ ਟੂਟੀ ਦੇਖੀ, ਇਹ ਵੀ ਟੂਟੀ ਦਾ ਪਾਣੀ ਜਿੱਦਾਂ ਮਤਲਬ ਕਿ ਭਰ ਕੇ ਆਪਾਂ ਪੀ ਸਕਦੇ ਆ। ਇਹ ਕੀ ਹੈ?
ਇਹ ਕੁਛ ਹੈ ਕੌਂਸਲ ਕੌਂਸਲ
ਹਾਂ, ਉਹ ਕੌਂਸਲ ਹੈ ਜੀ ਸਾਹਮਣੇ ਜਿਹੜੀ ਨਾ ਪਿੰਡ ਦੀ, ਜਿੱਦਾਂ ਕਹਿ ਲਓ ਨਗਰ ਨਿਗਮ। ਜੇ ਤੁਹਾਨੂੰ ਕੋਈ ਇਸ਼ੂ ਹੈ, ਕੋਈ ਪ੍ਰੋਬਲਮ ਹੈ, ਤੇ ਤੁਸੀਂ ਉੱਥੇ ਆਪਣੀ ਸ਼ਿਕਾਇਤ ਦਰਜ ਕਰਾ ਸਕਦੇ ਹੋ।
ਸਕੂਲ ਹੈ ਸਭ।
ਸਕੂਲ ਹੈ? ਅੱਛਾ, ਸੌਰੀ ਸੌਰੀ ਜੀ, ਇਹ ਸਕੂਲ ਹੈ, ਕਿਉਂਕਿ ਮੈਂ ਗਿਆ ਨਹੀਂ, ਇਹ ਗਈ ਸੀ। ਇਹ ਛੋਟਾ ਸਕੂਲ ਹੈ, ਕਿੰਡੀ ਗਾਰਡਨ ਸਕੂਲ ਹੈ।
ਕਿੰਡੀਗਾਰਟਨ।
ਤੇ ਉਹ ਹਾਂ, ਗ੍ਰੈਜੂਏਸ਼ਨ ਵਾਸਤੇ ਆਇਆ ਸੀ ਇੱਥੇ ਆਪਣਾ ਉਹ ਕੀਰਤ, ਆਪਣਾ ਅਰਜਨ ਵੈਲੀ।
ਹੂੰ।
ਤੇ ਪਾਣੀ ਦੀ ਗੱਲ ਚੱਲ ਰਹੀ ਸੀ, ਉਹ ਪਾਣੀ ਇਦਾਂ ਟੂਟ ਇੱਥੇ ਲੱਗੇ ਹੋਏ ਆ ਜੀ, ਕਈ ਇੱਥੋਂ ਭਰ ਕੇ ਲੈ ਕੇ ਜਾਂਦੇ ਬੋਤਲਾਂ, ਤੇ ਮੋਸਟਲੀ ਜਿਹੜੇ ਲੋਕ ਉਹ ਮਾਰਕੀਟਾਂ ਤੋਂ ਪਾਣੀ ਖਰੀਦਦੇ ਆ ਘਰ 'ਚ ਪੀਣ ਵਾਸਤੇ। ਆਹ ਵੇਖੋ ਜੀ ਪੁਰਾਣੀ ਗੱਡੀ, ਮੇਰਾ ਖਿਆਲ ਉੱਨੀ ਸੌ ਨੱਬੇ ਇੰਨੇ ਦਾ ਮਾਡਲ ਹੋਏਗਾ ਇਹ ਗੱਡੀ ਦਾ, ਫਿਰ ਵੀ ਚੱਲ ਰਹੀ ਹੈ। ਦੂਜੀ ਗੱਲ ਸਾਫ਼ ਸਫਾਈ ਦੀ ਕਰਦੇ ਹਾਂ ਆਪਾਂ ਜੀ। ਕੱਲ ਅਸੀਂ ਸਵਿਟਜ਼ਰਲੈਂਡ ਤੋਂ ਆਏ ਵਾਪਸ, ਤੇ ਠੀਕ ਹੈ ਸਵਿਟਜ਼ਰਲੈਂਡ ਪਹਾੜੀਆਂ ਬਹੁਤ ਹੈ ਜੀ, ਪਹਾੜੀਆਂ 'ਚ ਹੀ ਉਹ ਸਾਰਾ ਮੁਲਕ। ਅਸੀਂ ਇੱਕ ਬਾਰਡਰ ਤੋਂ ਦੂਜੀ ਬਾਰਡਰ ਤੇ ਗਏ ਆ, ਉਹ ਪਹਾੜੀਆਂ ਦੇ ਵਿੱਚ ਹੀ ਉਹ ਮੁਲਕ ਘਿਰਿਆ ਹੋਇਆ ਜਿਹੜਾ ਸਵਿਟਜ਼ਰਲੈਂਡ ਹੈ। ਤੇ ਪਰ ਇੱਕ ਮਿੰਟ ਜੀ, ਪਹਾੜੀਆਂ 'ਚ ਘਿਰਿਆ ਹੋਇਆ, ਪਰ ਸਾਨੂੰ ਕੋਈ ਬਹੁਤਾ ਡਿਫਰੈਂਸ ਨਹੀਂ ਲੱਗਾ। ਸੋਹਣਾ ਬੇਸ਼ੱਕ ਉਹ ਹੈਗਾ ਸਵਿਟਜ਼ਰਲੈਂਡ ਵਿੱਚ, ਕੋਈ ਸ਼ੱਕ ਨਹੀਂ, ਪਰ ਇਟਲੀ ਵੀ ਬਹੁਤ ਸੋਹਣਾ ਹੈ ਜੀ। ਇਟਲੀ ਵੀ ਆਪਾਂ ਬਲਜਾਨੋ ਵਾਲੀ ਸਾਈਡ, ਮੈਂ ਦੱਸ ਰਿਹਾ ਆਸਟਰੀਆ ਵਾਲੀ ਸਾਈਡ ਆਪਾਂ ਗਏ ਸੀ ਉਸ ਬਾਰਡਰ ਨੂੰ, ਤੇ ਬੜਾ ਪਿਆਰਾ ਲੱਗਾ। ਅੱਛਾ ਜੀ, ਜਦੋਂ ਅਸੀਂ ਇਹ ਤੁਹਾਨੂੰ ਪਿੰਡ ਦਿਖਾ ਰਹੇ ਸੀ ਤੇ ਕੀ ਹੋਇਆ, ਜਦੋਂ ਅਸੀਂ ਉੱਧਰ ਆਪਣੇ ਵਿਲੇ ਦੇਖਣ ਗਏ ਤੇ ਜਦੋਂ ਆ ਰਹੇ ਸੀ ਵਾਪਸ ਤੇ ਇੱਥੇ ਪਹੁੰਚੇ ਤੇ ਟਰੈਕਟਰ ਤੇ ਆਹ ਜਿਹੜੀ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਟਰੈਕਟਰ ਦੇ ਇੱਕ ਮਸ਼ੀਨ ਜਿਹੜੀ ਕੰਬਾਈਨ ਆ ਗਈ ਤੇ ਅਸੀਂ ਸੋਚਿਆ ਕਿ ਕਣਕ ਮੈਂ ਤੇ ਹੁਣੇ ਦਿਖਾਈ ਹੈ ਤੇ ਕਣਕ ਹਰੀ ਹੈ, ਤੇ ਇਹ ਹਰੀ ਕੱਟਣ ਅੱਗੇ ਕਣਕ, ਬਲਕਿ ਇਹਨਾਂ ਨੇ ਹਰੀ ਕਣਕ ਕੱਟ ਕੇ ਤੇ ਹੁਣ ਇੱਥੇ ਮੱਕੀ ਬੀਜਣੀ ਹੈ। ਤੇ ਮੈਂ ਫਿਰ ਇਹ ਮੇਕ ਸ਼ੋਰ ਕੀਤਾ, ਕਿਸੇ ਨਾਲ ਗੱਲ ਕੀਤੀ ਤਾਂ ਉਹ ਕਹਿੰਦੇ ਜੀ ਇਹ ਹਰੀ ਕਣਕ ਵੱਢ ਕੇ ਲੈ ਜਾਂਦੇ ਆ, ਕਿਉਂਕਿ ਇਹ ਫਿਰ ਗਾਵਾਂ ਦਾ ਚਾਰਾ, ਮਤਲਬ ਕਿ ਗਾਵਾਂ ਦੇ ਖਾਣ ਵਾਸਤੇ ਇਹਨੂੰ ਪੈਕ ਕਰ ਲੈਂਦੇ ਆ, ਗਾਵਾਂ ਦੇ ਚਾਰੇ ਵਾਸਤੇ ਇਹਨਾਂ ਨੇ ਹਰੀ ਕਣਕ ਵੱਢ ਲਈ। ਸੋ ਜਿੱਦਾਂ ਤੁਸੀਂ ਦੇਖ ਰਹੇ ਹੋ ਤਕੜਾ ਟਰੱਕ ਹੈ, ਬਲਕਿ ਜਿਹੜਾ ਟਰੈਕਟਰ ਉਹਦੇ ਪਿੱਛੇ ਪੂਰਾ ਜਿਹੜੀ ਟਰਾਲੀ ਬਹੁਤ ਤਕੜੀ ਹੈ। ਤੇ ਸਾਡੇ ਸਾਹਮਣੇ ਮੇਰਾ ਖਿਆਲ ਇਹਨੇ ਦੋ ਹਾਰਡਲੀ ਜ਼ਿਆਦਾ ਨਹੀਂ ਜੀ, ਪੰਜ ਦਸ ਮਿੰਟ 'ਚ ਇਹਨਾਂ ਨੇ ਕੱਟ ਕੇ ਤੇ ਪਰੇ ਮਾਰੀ। ਸੋ ਇਹ ਤੁਸੀਂ ਦੇਖੋ ਹੁਣ, ਸੋ ਇਹ ਪੂਰੀ ਦੋ ਟਰਾਲੀਆਂ ਦੇ ਵਿੱਚ ਹੀ ਇਹ ਪੂਰੀ ਮਤਲਬ ਕਿ ਨੀਅਰ ਅਬਾਊਟ ਹੈ ਸੀ ਜੀ ਦੋ ਤਿੰਨ ਏਕੜ ਸੀ, ਇਹ ਕੱਟ ਕੇ ਲੈ ਗਏ। ਅਸੀਂ ਨਾ ਹੁਣੇ ਤੁਹਾਨੂੰ ਜਿਹੜਾ ਪਿੰਡ ਦਿਖਾ ਰਹੇ ਸੀ ਨਾ, ਤੇ ਅਸੀਂ ਪਰੇ ਨੂੰ ਚਲੇ ਗਏ ਸੀ, ਤੇ ਪਰ ਆਹ ਪਿੰਡ ਦੇ ਵਿੱਚ ਨਾ ਸ਼ਾਮ ਦੇ ਸਾਢੇ ਛੇ ਹੋਏ ਹਨਾ, ਛੇ ਵਜੇ ਆ। ਸੋ ਸ਼ਾਮ ਦੇ ਛੇ ਵਜੇ ਨਾ ਆਹ ਚਰਚ ਹੈ ਜੀ, ਪਿੰਡ ਦੀ ਚਰਚ, ਕਿੱਡੀ ਵੱਡੀ ਪਿੰਡ 'ਚ ਚਰਚ ਹੈ। ਤੇ ਇਹ ਪਿੰਡ 'ਚ ਕੁਛ ਜਿੱਦਾਂ ਜਿੱਦਾਂ ਜੀਸਸ ਦਾ ਕੁਛ ਝਲਕੀ ਜੀ ਕੱਢ ਰਹੇ ਆ, ਸਾਰੇ ਇਕੱਠੇ ਹੋਏ ਚੌਂਕ ਦੇ ਵਿੱਚ ਪਿੰਡ ਦੇ ਲੋਕ, ਤੇ ਜਿੱਦਾਂ ਮਤਲਬ ਕਿ ਕੋਈ ਰਿਲੀਜੀਅਸ ਐਕਟੀਵਿਟੀ ਕਰ ਰਹੇ ਹੈ ਨਾ ਅਮਨਦੀਪ। ਸੋ ਸਾਰਾ ਰੋਡ ਬਲੋਕ ਕੀਤਾ ਹੋਇਆ ਇਹਨਾਂ ਨੇ। ਅੱਛਾ, ਦੋ ਘੰਟੇ ਹੋ ਚੱਲੇ, ਓਕੇ। ਤੇ ਲੋਕ ਇੱਦਾਂ ਚਰਚ ਦੇ ਵਿੱਚ ਵੀ ਜਾ ਰਹੇ ਆ। ਆਹ ਚਰਚ ਹੈ ਜੀ, ਇਹ ਪਿੰਡ ਦੀ ਚਰਚ ਹੈ ਜੀ। ਤੇ ਆਹ ਪਿੰਡ ਦੇ ਵਿੱਚ ਪਿੰਡ ਦੇ ਵਿੱਚ ਟ੍ਰੈਫਿਕ ਲਾਈਟ ਹੈ, ਇੱਕ ਹੀ ਟ੍ਰੈਫਿਕ ਲਾਈਟ ਹੈ ਪੂਰੇ ਪਿੰਡ 'ਚ, ਬਟ ਇਹੀ ਹੈ ਜਿੱਦਾਂ ਚੌਂਕ ਦੇ ਵਿੱਚ ਲੱਗੀ ਹੋਈ ਹੈ। ਤੇ ਇਹ ਇੱਦਾਂ ਮਤਲਬ ਕਿ ਗਾਇਨ ਕਰ ਰਹੇ ਆ। ਇਟਲੀ ਦੇ ਵਿੱਚ ਜੀ ਜਿਹੜੀ ਪਿੰਡਾਂ ਦੀ ਲਾਈਫ ਹੈ ਬਹੁਤ ਰਿਲੈਕਸ ਹੈ, ਬਹੁਤ ਹੀ ਜ਼ਿਆਦਾ ਰਿਲੈਕਸ ਹੈ। ਲੋਕ ਸੱਤ ਅੱਠ ਘੰਟੇ ਕੰਮ ਕਰਦੇ ਆ, ਖੇਤੀਬਾੜੀ ਦਾ ਕੰਮ ਹੈ ਜ਼ਿਆਦਾ, ਤੇ ਪੂਰਾ ਆਪਣਾ ਜ਼ਿੰਦਗੀ ਇੰਜੋਏ ਕਰਦੇ ਆ, ਕੋਈ ਸਟ੍ਰੈਸ ਨਹੀਂ, ਕੋਈ ਭੱਜ ਦੌੜ ਨਹੀਂ, ਤੇ ਬਹੁਤ ਆਨੰਦਮਈ ਜ਼ਿੰਦਗੀ ਹੈ ਜੀ ਜਿਹੜੀ ਪਿੰਡਾਂ ਦੀ ਜ਼ਿੰਦਗੀ ਹੈ। ਤੇ ਤੁਹਾਨੂੰ ਇਹ ਵੀਡੀਓ 'ਚ ਜਿਹੜਾ ਰਹਿੰਦਾ ਪਿੰਡ ਦਿਖਾਇਆ, ਹੋਰ ਵੀ ਪਿੰਡ ਦੀਆਂ ਸਾਰੀਆਂ ਖਾਸੀਅਤਾਂ ਆਪ ਜੀ ਨਾਲ ਸਾਂਝੀਆਂ ਕਰਾਂਗੇ, ਤੁਹਾਨੂੰ ਦੱਸਾਂਗੇ।
ਹਾਂ, ਆਪਾਂ ਸਵਿਟਜ਼ਰਲੈਂਡ ਦੀ ਗੱਲ ਕਰ ਰਹੇ ਸੀ, ਉਹ ਥੋੜ੍ਹਾ ਜਿਹਾ GoPro ਦਾ ਕੈਮਰਾ ਹੋ ਗਿਆ ਸੀ, ਕਿਉਂਕਿ ਆਪਾਂ ਸਵਿਟਜ਼ਰਲੈਂਡ ਵੀ ਕੱਲ੍ਹ ਗਏ ਸੀ ਤੇ ਉੱਥੇ ਦਾ ਵੀ ਸਾਨੂੰ ਜਿਹੜਾ ਸਿਸਟਮ ਸਿਸਟਮ ਵਧੀਆ ਲੱਗਾ, ਪਰ ਸਾਫ਼ ਸਫਾਈ ਦੀ ਗੱਲ ਕਰੀਏ ਤਾਂ ਇਟਲੀ 'ਚ ਵੀ ਸਾਫ਼ ਸਫਾਈ ਬਹੁਤ ਹੈ। ਅਸੀਂ ਪਿੰਡਾਂ ਦੇ ਵਿੱਚ ਇੱਥੇ ਪਿੰਡਾਂ ਦੀ ਗੱਲ ਕਰੀਏ ਬਹੁਤ ਵਧੀਆ। ਇਟਲੀ ਜ਼ਿਆਦਾ ਪਹਾੜੀਆਂ ਦੇ ਵਿੱਚ ਘਿਰਿਆ ਹੋਇਆ ਤੇ ਸੌਰੀ ਸਵਿਟਜ਼ਰਲੈਂਡ ਪਹਾੜੀਆਂ ਦੇ ਵਿੱਚ ਘਿਰਿਆ ਹੋਇਆ, ਇਟਲੀ ਵੀ ਪਹਾੜੀਆਂ ਹੈਗੀਆਂ। ਜੇ ਤੁਸੀਂ ਇੱਧਰ ਨਾਰਥ ਨੂੰ ਤਾਂ ਨੂੰ ਚਲੇ ਜਾਂਦੇ ਹੋ, ਬਲਜਾਨੋ ਆਸਟਰੀਆ ਵਾਲੀ ਸਾਈਡ ਨੂੰ, ਬਹੁਤ ਪਿਆਰਾ ਸਾਨੂੰ ਮਾਹੌਲ ਲੱਗਾ, ਏਰੀਆ ਲੱਗਾ। ਤੇ ਇਟਲੀ ਵੀ ਸਾਫ਼ ਹੈ ਜੀ, ਬਹੁਤ ਪਿਆਰਾ ਇਟਲੀ ਵੀ ਦੇਖਣ ਵਾਲਾ। ਤੇ ਸਮਾਂ ਹੋਵੇ ਸਾਡੇ ਕੋਲ, ਸਮਾਂ ਥੋੜ੍ਹਾ ਹੋਣ ਕਰਕੇ ਅਸੀਂ ਜਿੰਨਾ ਵੀ ਦਿਖਾ ਸਕਿਆ ਮੈਂ ਤੇ ਤੁਹਾਨੂੰ ਸਾਰਿਆਂ ਨੂੰ ਦਿਖਾਇਆ। ਤੇ ਸਾਰਿਆਂ ਦਾ ਧੰਨਵਾਦ ਜੀ ਦੇਖਣ ਲਈ। ਤੇ ਇਹ ਸੀ ਆਪਣਾ ਕਨਿਓਲੋ ਪਿੰਡ, ਕਨਿਓਲੋ ਹੈ ਨਾ, ਬਰੇਸ਼ੀਆ ਡਿਸਟ੍ਰਿਕਟ, ਬਰੇਸ਼ੀਆ ਏਰੀਏ 'ਚ ਪੈਂਦਾ।
ਅਜੇ ਵਿੱਚ ਵਿੱਚ ਹੈ।
ਬਹੁਤ ਪਿਆਰਾ ਪਿੰਡ ਹੈ, ਪੰਜਾਬੀ ਭਰਾ ਬੜੇ ਰਹਿੰਦੇ ਇਸ ਪਿੰਡ ਦੇ ਵਿੱਚ। ਤੇ ਆਹ ਜਿਹੜੀ ਪਿੱਛੇ ਬਿਲਡਿੰਗ ਆ, ਇਹ ਸੇਲ ਤੇ ਲੱਗੀ ਹੋਈ ਆ। ਉਹ ਉੱਤੇ ਇੱਕ ਛੋਟਾ ਜਿਹਾ ਲਾਇਆ ਹੋਇਆ, ਉੱਤੇ ਲਿਖਿਆ ਵੈਂਡੇ, ਵੈਂਡੇ ਮਤਲਬ ਕਿ ਇਹ ਸੇਲ ਤੇ ਆ ਇਹ ਚੀਜ਼। ਤੇ ਵਿਕਣ ਤੇ ਹੈਗੀਆਂ, ਬਟ ਰੈਂਟ ਵਾਸਤੇ ਕਹਿੰਦੇ ਔਖਾ ਹੈ ਥੋੜ੍ਹਾ ਜਿਹਾ ਇੱਥੇ, ਰੈਂਟ ਵਾਸਤੇ ਨਹੀਂ ਛੇਤੀ ਕੀਤਿਆਂ ਕੋਈ ਚੀਜ਼ ਮਿਲਦੀ। ਤੇ ਪਰ ਵਧੀਆ ਜੀ, ਮਿਲਦੇ ਹਾਂ ਆਪਾਂ ਫਿਰ। ਓਕੇ ਜੀ, ਰੱਬ ਰਾਖਾ, ਜੁੜੇ ਰਹੋ ਚੈਨਲ ਦੇ ਨਾਲ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।